ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਆ ਤੁਹਾਡਾ। ਅੱਜ ਆਪਾਂ ਬਣਾਵਾਂਗੇ ਆਲੂ ਗੋਭੀ ਦੀ ਸਬਜ਼ੀ ਤੇ ਸਬਜ਼ੀ ਆਪਾਂ ਬਣਾਵਾਂਗੇ ਹਲਵਾਈ ਸਟਾਈਲ 'ਚ। ਤੇ ਇੱਧਰ ਮੈਂ ਆਲੂ ਕੱਟ ਲਿਆ ਇੱਕ ਵੱਡਾ, ਗੋਭੀ ਕੱਟ ਲਈ ਆ, ਪਿਆਜ਼ ਕੱਟ ਲਏ, ਟਮਾਟਰ, ਹਰੀ ਮਿਰਚ ਤੇ ਲਸਣ ਕੱਟ ਲਈ ਆ। ਹਾਂਜੀ, ਹੁਣ ਆਪਾਂ ਬਣਾਉਣੀ ਸ਼ੁਰੂ ਕਰਦੇ ਹਾਂ ਸਬਜ਼ੀ। ਕੜਾਈ ਮੈਂ ਗਰਮ ਧਰ ਲਈ ਆ, ਮੈਂ ਲੋਹੇ ਦੀ ਕੜਾਈ 'ਚ ਬਣਾਉਂਗੀ ਇਹ ਸਬਜ਼ੀ। ਕੜਾਈ ਆਪਣੀ ਗਰਮ ਹੋ ਗਈ ਆ। ਇਹਦੇ 'ਚ ਆਪਾਂ ਪਾਵਾਂਗੇ 2 ਕੜਛੀਆਂ ਸਰ੍ਹੋਂ ਦੇ ਤੇਲ ਦੀਆਂ, ਤੁਸੀਂ ਰਿਫਾਈਂਡ ਵੀ ਲੈ ਸਕਦੇ ਹੋ। ਤੇ ਤੇਲ ਆਪਾਂ ਗਰਮ ਹੋਣ ਦਿੰਨੇ ਆ। ਹਾਂਜੀ, ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਇਹਦੇ 'ਚ ਆਪਾਂ ਐਡ ਕਰਾਂਗੇ ਜੀਰਾ 1 ਚਮਚ। ਹੁਣ ਆਪਾਂ ਪਾਵਾਂਗੇ ਲਸਣ। ਹਾਂਜੀ, ਹਰੀ ਮਿਰਚ ਤੇ ਲਸਣ ਆਪਣੀ ਹੈ ਜਿਹੜੀ ਕਲਕ ਗਈ। ਹੁਣ ਇਹਦੇ 'ਚ ਆਪਾਂ ਪਾਵਾਂਗੇ ਪਿਆਜ਼। ਇਹ ਸਬਜ਼ੀ ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਟੇਸਟੀ ਬਣੂਗੀ। ਹਲਕਾ ਜਿਹਾ ਆਪਾਂ ਪਿਆਜ਼ ਨੂੰ ਭੁੰਨ ਲਾਂਗੇ। ਹਾਂਜੀ, ਪਿਆਜ਼ ਆਪਣੇ ਹਲਕੇ ਭੁੱਜ ਗਏ ਆ। ਹੁਣ ਆਪਾਂ ਪਾਵਾਂਗੇ ਟਮਾਟਰ। ਹਾਂਜੀ, ਟਮਾਟਰ ਪਾਇਆ ਨੂੰ 1 ਮਿੰਟ ਹੋ ਗਿਆ। ਟਮਾਟਰ ਨੂੰ ਵੀ ਆਪਣੇ ਨੂੰ ਸੇਕ ਲੱਗ ਗਿਆ ਤੇ ਹਲਕਾ ਹਲਕੇ ਸਾਰੀਆਂ ਚੀਜ਼ਾਂ ਭੁੱਜ ਗਈਆਂ ਆ। ਇਹ ਪਹਿਲਾਂ ਹੀ ਥੋੜ੍ਹੀਆਂ ਜਿਹੀਆਂ ਭੁੰਨਣੀਆਂ ਆਪਾਂ, ਤਾਂ ਕਿ ਜਿਹੜਾ ਇਹਦਾ ਟੇਸਟ ਆ ਨਾ ਆਪਣੀ ਗੋਭੀ ਦੇ ਵਿੱਚ ਚੰਗੀ ਤਰ੍ਹਾਂ ਰਚ ਜੇ। ਹੁਣ ਇਹਦੇ 'ਚ ਆਪਾਂ ਪਾਵਾਂਗੇ ਕੱਟੇ ਹੋਏ ਆਲੂ। ਮਸਾਲੇ ਆਪਾਂ ਲਾਸਟ ਤੇ ਪਾਵਾਂਗੇ। ਬਹੁਤ ਜ਼ਿਆਦਾ ਟੇਸਟੀ, ਬਿਲਕੁਲ ਹਲਵਾਈ ਦੀ ਸਬਜ਼ੀ ਵਰਗੀ ਬਣ ਕੇ ਤਿਆਰ ਹੋਊਗੀ। ਤੇ ਜਿਹੜੀ ਕੱਟੀ ਹੋਈ ਆਪਣੀ ਗੋਭੀ ਆ ਉਹ ਵੀ ਆਪਾਂ ਪਾ ਦਾਂਗੇ ਤੇ ਇਹਨੂੰ ਚੰਗੇ ਤਰੀਕੇ ਨਾਲ ਆਪਾਂ ਮਿਕਸ ਕਰ ਦਾਂਗੇ। ਹਾਂਜੀ, ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰ ਦਿੱਤਾ ਸਬਜ਼ੀ ਨੂੰ। ਤੇ ਹੁਣ ਗੈਸ ਆਪਾਂ ਜਿਹੜਾ ਮੀਡੀਅਮ ਹੀ ਰੱਖਣਾਗਾ, ਕਿਉਂਕਿ ਜੇ ਆਪਾਂ ਤੇਜ਼ ਰੱਖਾਂਗੇ, ਗੈਸ ਹਾਈ ਕਰਾਂਗੇ, ਤਾਂ ਫਿਰ ਆਪਣੀ ਸਬਜ਼ੀ ਜਿਹੜੀ ਜਲ ਜੂਗੀ। ਤੇ ਇਹਨੂੰ ਆਪਾਂ ਢੱਕ ਦਾਂਗੇ ਤੇ 5 ਮਿੰਟ ਦਾ ਆਪਾਂ ਸੇਕ ਲਵਾਉਂਦੇ ਆ, ਫਿਰ ਮਸਾਲੇ ਐਡ ਕਰਾਂਗੇ ਆਪਾਂ। ਹਾਂਜੀ, ਸਬਜ਼ੀ ਆਪਣੀ ਪੱਕਦੀ ਨੂੰ 5 ਮਿੰਟ ਹੋ ਗਏ ਆ। ਹੁਣ ਆਪਾਂ ਚੈੱਕ ਕਰ ਲੈਂਦੇ ਆ। ਦੇਖੋ, ਹਲਕੀ ਨਰਮ ਹੋਣੀ ਸ਼ੁਰੂ ਹੋ ਗਈ ਆ।
ਹੁਣ ਇਹਦੇ 'ਚ ਆਪਾਂ ਮਸਾਲੇ ਐਡ ਕਰਾਂਗੇ। ਗੈਸ ਆਪਾਂ ਮੀਡੀਅਮ ਹੀ ਰੱਖਾਂਗੇ। ਮਸਾਲੇ ਤੁਸੀਂ ਆਪਦੇ ਟੇਸਟ ਅਨੁਸਾਰ ਪਾਉਣੇ ਆ। ਇੱਕ ਚਮਚ ਪਾਉਂਗੀ ਮੈਂ ਲਾਲ ਮਿਰਚ ਦਾ, ਇੱਕ ਚਮਚ ਹਲਦੀ, ਨਮਕ, ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਦਾਂਗੇ। ਹਾਂਜੀ, ਮਸਾਲੇ ਆਪਾਂ ਜਿਹੜੇ ਚੰਗੀ ਤਰੀਕੇ ਨਾਲ ਮਿਕਸ ਕਰ ਦਿੱਤੇ ਆ। ਤੇ ਹੁਣ ਆਪਾਂ ਸਬਜ਼ੀ ਨੂੰ ਢੱਕ ਕੇ 5 ਮਿੰਟ ਲਈ ਹੋਰ ਪੱਕਣ ਦੇਵਾਂਗੇ ਤਾਂ ਕਿ ਇਹ ਚੰਗੇ ਤਰੀਕੇ ਨਾਲ ਰਿੱਝ ਜੇ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਮੇਰੀ ਵੀਡੀਓ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਲਾਈਕ ਜ਼ਰੂਰ ਕਰਿਆ ਕਰੋ। ਤੇ ਇਹਨੂੰ 5 ਮਿੰਟ ਦਾ ਆਪਾਂ ਸੇਕ ਹੋਰ ਲਵਾਉਂਦੇ ਆਂਗੇ ਢੱਕ ਕੇ, ਫਿਰ ਵਿੱਚੋਂ ਆਪਾਂ ਚੈੱਕ ਕਰਾਂਗੇ। ਹਾਂਜੀ, ਸਬਜ਼ੀ ਆਪਣੀ ਰਿੱਝ ਚੁੱਕੀ ਆ। ਦੇਖੋ, ਬਿਲਕੁਲ ਹਲਵਾਈ ਦੀ ਸਬਜ਼ੀ ਵਰਗਾ ਕਲਰ ਆ ਗਿਆ ਆਪਣੀ ਸਬਜ਼ੀ ਤੇ। ਇਸ ਤਰ੍ਹਾਂ ਲੱਗਦੀ ਹੈ ਜਿਵੇਂ ਕਿਸੇ ਹਲਵਾਈ ਨੇ ਬਣਾਈ ਹੁੰਦੀ ਆ, ਤੇ ਉਹੀ ਟੇਸਟ ਆਊਗਾ ਜਿਹੜੀ ਕਿ ਵਿਆਹਾਂ ਸ਼ਾਦੀਆਂ ਵਿੱਚ ਅਕਸਰ ਆਪਾਂ ਆਲੂ ਗੋਭੀ ਦੀ ਸਬਜ਼ੀ ਦੇਖਦੇ ਹਾਂ, ਬਿਲਕੁਲ ਉਸੇ ਤਰ੍ਹਾਂ ਦਾ ਟੇਸਟ ਆਊਗਾ। ਬਹੁਤ ਥੋੜ੍ਹੇ ਮਸਾਲਿਆਂ 'ਚ ਆਪਾਂ ਤਿਆਰ ਕਰ ਲਈ ਸਬਜ਼ੀ, ਪਰ ਟੇਸਟ ਤੁਸੀਂ ਦੇਖਿਓ, ਟੇਸਟ ਬਹੁਤ ਆਊਗਾ ਇਸ ਸਬਜ਼ੀ ਦਾ। ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ ਤੁਸੀਂ। ਹੁਣ ਇਹਦੇ 'ਚ ਆਪਾਂ ਐਡ ਕਰਾਂਗੇ ਗਰਮ ਮਸਾਲਾ, ਮਸਾਲੇ ਦਾ ਪਾ ਦਾਂਗੇ। ਥੋੜ੍ਹੀ ਜਿਹੀ ਆਪਾਂ ਪਾਵਾਂਗੇ ਕਸੂਰੀ ਮੇਥੀ। ਹਾਂਜੀ, ਇੱਕ ਚਮਚਾ ਆਪਾਂ ਇਹਦੇ 'ਚ ਕਸੂਰੀ ਮੇਥੀ ਦਾ ਜ਼ਰੂਰ ਪਾਉਣਾ ਗਾ। ਜਿਹੜੀ ਕਸੂਰੀ ਮੇਥੀ ਆ, ਉਹਨੇ ਹੀ ਇਹਦਾ ਟੇਸਟ ਆ ਜਿਹੜਾ ਉਹ ਹਲਵਾਈ ਦੇ ਹੱਥ ਦੀ ਤਿਆਰ ਹੋਈ ਸਬਜ਼ੀ ਵਰਗਾ ਬਣਾ ਦੇਣਾ ਗਾ। ਇਹ 'ਚ ਆਪਾਂ ਹਰਾ ਧਨੀਆ ਵੀ ਕੱਟ ਕੇ ਪਾਵਾਂਗੇ, ਪਰ ਤੁਸੀਂ ਕਸੂਰੀ ਮੇਥੀ ਹੈ ਜਿਹੜੀ ਬਿਲਕੁਲ ਪਾਉਣੀ ਆ, ਉਹ ਸਕਿੱਪ ਨਹੀਂ ਕਰਨੀ ਗੀ। ਉਹਦੇ ਬਿਨਾਂ ਇਹਦਾ ਟੇਸਟ ਆ ਜਿਹੜਾ ਉਹ ਨਹੀਂ ਬਣਨਾ ਉਸ ਤਰ੍ਹਾਂ ਦਾ, ਤੇ ਤੁਸੀਂ ਜ਼ਰੂਰ ਪਾਇਓ। ਸਬਜ਼ੀ ਆਪਣੀ ਬਿਲਕੁਲ ਬਣ ਕੇ ਤਿਆਰ ਆ ਗਈ। ਮੈਂ ਹੁਣ ਇਹਨੂੰ ਪਰੋਸਣ ਦੀ ਤਿਆਰੀ ਕਰਦੀ ਹਾਂ, ਖਾਣ ਦੀ ਤਿਆਰੀ ਕਰਦੇ ਹਾਂ ਆਪਾਂ ਵਰਤਾਉਣ ਦੀ, ਤੇ ਤੁਸੀਂ ਬਣਾਉਣ ਦੀ ਤਿਆਰੀ ਕਰੋ। ਮਿਲਦੇ ਹਾਂ ਕਿਸੇ ਨਵੀਂ ਰੈਸਪੀ ਦੇ ਨਾਲ ਨਵੀਂ ਵੀਡੀਓ 'ਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।